ਹੋ ਚਾਰ ਵਜੇ ਹੀ ਉਠਾਉਣਾ ਏ, ਫਿਰ ਝਾੜੂ ਪੋਚਾ ਲਾਉਣਾ ਏ। ਚਾਰ ਵਜੇ ਹੀ ਉਠਾਉਣਾ ਏ, ਫਿਰ ਝਾੜੂ ਪੋਚਾ ਲਾਉਣਾ ਏ। ਨਹਾ ਧੋ ਕੇ ਵਾਲਾਂ ਵਿੱਚ ਫਿਰ ਕਰਨੀ ਕੰਘੀ ਆ। ਮੇਰੇ ਵੀਰ ਫੌਜੀ ਓਏ, ਫੌਜ ਵਿੱਚ ਕਾਹਦੀ ਤੰਗੀ ਆ? ਮੇਰੇ ਵੀਰ ਫੌਜੀ ਓਏ, ਫੌਜ ਵਿੱਚ ਕਾਹਦੀ ਤੰਗੀ ਆ? ਹੋ ਸੀ ਐਚ ਐਮ ਦਾ ਪਾਲਣ, ਗੱਲਾਂ ਸੁਣ ਲਓ ਸੜੀਆਂ ਜੀ। ਕਿੱਥੇ ਭੇਜਣਾ ਵਰਕਿੰਗ, ਹੱਥ ਵਿੱਚ ਲਿਸਟਾਂ ਫੜੀਆਂ ਜੀ। ਹੋ ਦੋ ਦਿਨ ਬਣਦਾ ਮੀਟ ਤਾਂ ਬਣਦੀਆਂ ਦਾਲਾਂ ਕੜੀਆਂ ਜੀ। ਦੌਰੇ ਪੈਂਦੇ ਸਾਲਿਆਂ ਨੂੰ, ਹੋ ਦੌਰੇ ਪੈਂਦੇ ਸਾਲਿਆਂ ਨੂੰ ਜਦ ਛੁੱਟੀ ਮੰਗੀ ਆ। ਮੇਰੇ ਵੀਰ ਫੌਜੀ ਓਏ, ਫੌਜ ਵਿੱਚ ਕਾਹਦੀ ਤੰਗੀ ਆ? ਮੇਰੇ ਵੀਰ ਫੌਜੀ ਓਏ, ਫੌਜ ਵਿੱਚ ਕਾਹਦੀ ਤੰਗੀ ਆ? ਉਹ ਸੁਬਾਹ ਨੂੰ ਜਾਣਾ ਉੱਠ ਕੇ ਤੇ ਫਿਰ ਸ਼ਾਮ ਢਲੀ ਨੂੰ ਆਉਣਾ। ਭੱਜ ਦੌੜ ਵਿੱਚ ਭੱਜੇ ਫਿਰਦੇ ਸਾਰਾ ਹੀ ਕੰਮ ਨਿਪਟਾਉਣਾ। ਉਹ ਚੰਗੀ ਕਿਸਮਤ ਨਾਲ ਹੀ ਮਿਲਦਾ ਦੋ ਤਿੰਨ ਘੰਟੇ ਸੌਣਾ। ਇੱਕ ਸੌ ਅੱਠ ਇੰਜੀਨੀਅਰ ਓਏ, ਇੱਕ ਸੌ ਅੱਠ ਇੰਜੀਨੀਅਰ ਤਾਂ ਫਿਰ ਵੀ ਚੰਗੀ ਆ। ਮੇਰੇ ਵੀਰ ਫੌਜੀ ਓਏ, ਫੌਜ ਵਿੱਚ ਕਾਹਦੀ ਤੰਗੀ ਆ? ਹੋ ਮੇਰੇ ਵੀਰ ਫੌਜੀ ਓਏ, ਫੌਜ ਵਿੱਚ ਕਾਹਦੀ ਤੰਗੀ ਆ?
ਬਹੁਤ ਬਹੁਤ ਧੰਨਵਾਦ ਵੀਰੇ ਤੇਰਾ।
ਸਿਰਾ ਹੀ ਲਾਤਾ ਬਾਈ।